ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. Amarjit Singh ਦੇ ਨਾਲ ਅਸੀਂ ਪਹੁੰਚੇ ਅੰਮ੍ਰਿਤਸਰ ਪ੍ਰਤਾਪ ਬਾਜ਼ਾਰ ਛੇਹਰਟੇ ਵਿੱਚ ਆਲ ਇੰਡੀਆ ਆਰਗੇਨਾਈਜੇਸ਼ਨ ਦੀ ਇਕਾਈ ਵੱਲੋਂ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਬੁਲਾਰਿਆਂ ਨੇ ਜੰਗ ਨਹੀਂ ਅਮਨ ਸ਼ਾਂਤੀ ਦੇ ਵਾਸਤੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਹਿੰਦੁਸਤਾਨ ਪਾਕਿਸਤਾਨ ਨੂੰ ਆਪਸੀ ਸੰਬੰਧ ਵਿੱਚ ਮਜ਼ਬੂਤ ਬਣਾਉਣ ਦੀ ਲੋੜ ਹੈ। ਅਮਨ ਪ੍ਰੇਮੀਆਂ ਨੇ ਇਸ ਬਾਰੇ ਵੀ ਚਰਚਾ ਕੀਤੀ। 1965 ਵਿੱਚ 52 ਵਿਅਕਤੀਆਂ ਦੀ ਸ਼ਹੀਦੀ ਬਾਰੇ ਗੱਲਬਾਤ ਕੀਤੀ ਗਈ ਅਤੇ ਸਰਕਾਰ ਵੱਲੋਂ ਮੰਗ ਕੀਤੀ ਗਈ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਦਿਖਾਉਂਦੇ ਹਾਂ ਕੁਝ ਤਸਵੀਰਾਂ ਤੁਹਾਨੂੰ।
ਹਾਂਜੀ ਸਰ, ਜਿਹੜਾ ਇਹ ਸਮਾਰਕ ਕਰਾਇਆ ਗਿਆ ਜਿਹੜਾ ਸ਼ਹੀਦਾਂ ਦੀ ਯਾਦ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ ਆਏ?
ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ 22 ਸਤੰਬਰ 1965 ਨੂੰ ਜਦੋਂ ਪਾਕਿਸਤਾਨ ਦੀ ਏਅਰਫੋਰਸ ਨੇ ਇੱਥੇ ਨਿਰਦੋਸ਼ ਸਿਵਲੀਅਨ ਪੋਪੂਲੇਸ਼ਨ ਤੇ ਬੰਬਾਰੀ ਕੀਤੀ ਔਰ 52 ਨਿਰਦੋਸ਼ ਸਿਵਲੀਅਨ ਮਾਰੇ ਗਏ, ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ਰਧਾਂਜਲੀ ਦੇਣ ਲਈ ਮੈਨੂੰ ਐਪਸੋ ਵੱਲੋਂ ਬੁਲਾਇਆ ਗਿਆ। ਖਾਸ ਕਰ ਮੈਂ ਧੰਨਵਾਦ ਪ੍ਰੋਫੈਸਰ ਬਲਦੇਵ ਸਿੰਘ ਜੀ ਦਾ ਦੇਣਾ ਜੀ, ਮੇਰੇ ਪੁਰਾਣੇ ਸਾਥੀ ਹੈ, ਸਾਡੇ ਪੁਰਾਣੇ ਪਾਰਸ਼ਦ ਵੀ ਹੈ। ਉਹਨਾਂ ਨੂੰ ਚੇਤੇ ਤੌਰ ਤੇ ਸੱਦਾ ਦਿੱਤਾ ਕਿ ਆਓ ਤੁਸੀਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਕਾਰਜਕ੍ਰਮ ਰੱਖਿਆ ਹੈ। ਔਰ ਬਾਅਦ ਚੋਂ ਮੈਨੂੰ ਇਹ ਵੀ ਦੱਸਿਆ ਗਿਆ, ਜਦ ਕਿ ਮੈਨੂੰ ਇਹਦੀ ਨੌਲੇਜ ਨਹੀਂ ਸੀ ਪਹਿਲੇ, ਕਿ ਉਹਨਾਂ ਦੀ ਯਾਦ ਦੇ ਵਿੱਚ ਇੱਕ ਇੱਥੇ ਸਮਾਰਕ ਵੀ ਬਣਾਇਆ ਗਿਆ ਉਸ ਵੇਲੇ ਦੀ ਕਮੇਟੀ ਵੱਲੋਂ 1967 ਦੇ ਵਿੱਚ ਆਪਣੇ ਪੂਰਵ ਮੰਤਰੀ ਸ਼੍ਰੀ ਸਤਪਾਲ ਡਾਂਗ ਜੀ ਦੇ ਪ੍ਰਧਾਨਗੀ ਹੇਠ ਜਿਹੜਾ ਹੈਗਾ ਕਮਿਊਨਿਟੀ ਹਾਲ ਹੈ, ਲੋਕਾਂ ਦੇ ਹਿੱਤ ਲਈ ਬਣਾਇਆ ਗਿਆ ਸੀ। ਇਹ ਉਹਨਾਂ ਦੇ ਸਮਰਪਿਤ ਹੈ ਸ਼ਹੀਦਾਂ ਨੂੰ, ਜਦਕਿ ਇਹਦੀ ਹਾਲਤ ਵੀ ਬਹੁਤ ਚੰਗੀ ਨਹੀਂ ਹੈ, ਜਰਜਰ ਕੰਡੀਸ਼ਨ ਹੈ, ਇਹਨੂੰ ਤੁਰੰਤ ਰੈਨੋਵੇਸ਼ਨ ਦੀ ਲੋੜ ਹੈ। ਉਹ ਮੈਂ ਦੇਖਿਆ ਇੱਥੇ ਆ ਕੇ ਔਰ ਵਾਕਈ ਬਿਲਕੁਲ ਸਹੀ ਕਹਿ ਰਿਹਾ ਕਿ ਜਿਹੜੀ ਸ਼ਹੀਦਾਂ ਦੀ ਯਾਦ 'ਚ ਜਿਹੜੀ ਹੈ ਕਮਿਊਨਿਟੀ ਹਾਲ ਬਣਾਇਆ ਗਿਆ, ਇਹਨੂੰ ਬਹੁਤ ਰੈਨੋਵੇਸ਼ਨ ਦੀ ਲੋੜ ਹੈ। ਔਰ ਕਿਉਂਕਿ ਮੇਰਾ ਧਿਆਨ 'ਚ ਮੈਨੂੰ ਹੁਣ ਆਇਆ ਜੇ 2 ਦਿਨ, ਮੈਨੂੰ ਤਾਂ ਪਤਾ ਵੀ ਅੱਜ ਲੱਗਾ 2-4 ਦਿਨ ਪਹਿਲੇ ਹੀ ਕਿ ਇੱਥੇ ਇੱਕ ਕਮਿਊਨਿਟੀ ਹਾਲ ਬਣਿਆ ਹੋਇਆ ਹੈ। ਤੇ ਮੇਰੀ ਪੂਰੀ ਆਸ਼ਵਾਸਨ ਦਿੱਤਾ ਮੈਂ ਅਫਸਰ ਨੂੰ, ਤਾਂ ਸਟੇਜ ਤੇ ਦਿੱਤਾ ਕਿ ਮੇਰੀ ਪੂਰੀ ਕੋਸ਼ਿਸ਼ ਹੈਗੀ ਮਾਨਯੋਗ ਆਪਣੇ ਕਮਿਸ਼ਨਰ ਸਾਹਿਬ ਆਉਂਦੇ ਜਾਂ ਮੇਅਰ ਸਾਹਿਬ, ਉਹਨਾਂ ਦੇ ਧਿਆਨ 'ਚ ਲਿਆ ਕੇ ਜਦੋਂ ਵੀ ਮੇਰਾ ਹਾਊਸ ਬਣਦਾ ਜਾਂ ਕਮਿਸ਼ਨਰ ਸਾਹਿਬ ਦੇ ਨੌਲੇਜ ਹੈਗੀ ਜਿਹੜੇ ਉਹਨਾਂ ਦੀ ਲਿਮਟ 'ਚ ਹੈ, ਇਹ ਲਿਆ ਕੇ ਇਹਦੀ ਰੈਨੋਵੇਸ਼ਨ ਤੁਰੰਤ ਕਰਾ ਲਈ, ਇਹਦੇ ਫੰਡ ਰਿਲੀਜ਼ ਕਰਾਏ ਜਾਣ ਤਾਂ ਕਿ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਸਕੇ।
ਲੰਮੇ ਸਮੇਂ ਤੋਂ ਮੰਗ ਹੈ ਜੀ, ਤੁਹਾਨੂੰ ਕਿੰਨਾ ਕੁ ਸਮਾਂ ਲੱਗੇਗਾ ਜੀ?
ਮੈਂ ਦੱਸਿਆ ਨਾ, ਮੈਨੂੰ ਨਹੀਂ ਨੌਲੇਜ ਹੈਗਾ, ਮੰਗ ਹੈ, ਮੰਗ ਗਿਆਨੀ ਗੁਰਦੀਪ ਸਿੰਘ ਨੇ ਦੱਸਿਆ ਕਿ ਮੈਂ ਕੀਤੀ ਹੈ। ਇਹ ਲੋਕ ਰਾਜ ਹੈਗਾ, ਇੱਥੇ ਹਾਊਸ ਹੈ ਇੱਕ, ਇੱਥੋਂ ਦੇ ਬੰਦੇ ਪ੍ਰਤੀਨਿਧੀ ਹੈ। ਮੰਗ ਜਿਹੜੀ ਆਵਾਜ਼ ਹੈ ਨਾ ਉਹਨਾਂ ਵੱਲੋਂ, ਜਿੱਦਾਂ ਇਹ ਸੜਕਾਂ ਬਣ ਸਕਦੀਆਂ, ਸੀਵਰੇਜ ਵੈਸੇ ਲਾਈਟ, ਸਟਰੀਟ ਲਾਈਟ ਬਣ ਸਕਦੀ ਹੈ, ਜਿਹੜਾ ਛੇਹਰਟਾ 4 ਲੇਨ ਹੋ ਸਕਦਾ ਹੈ, ਫੁੱਟਪਾਥ ਬਣ ਸਕਦੇ, ਇਹ ਵੀ ਕੁਝ ਹੋ ਸਕਦਾ ਸੀ। ਥੋੜ੍ਹੀ ਜਿਹੀ ਕਮੀ ਤੇ ਰਹੀ ਹੈ ਕਿਸੇ ਨਾ ਕਿਸੇ ਪਾਸਿਓਂ।